ਯਾਰ ਛੱਡ ਦਿਓ ਪਿੱਛੇ ਉਹ ਦਿਆ ਜੀ ਛੱਡ ਦਿਓ ਪਿੱਛੇ दुबे ਦੀ ਇੱਕ ਬੇਰਤੀ ਜੇ ਆਮ ਆ ਕੇ ਪਾਰਟੀ ਨਾਲ ਜੁੜਿਓ ਕਹੇ ਬੰਦੇ ਨਾਲ ਜੁੜਿਓ ਪਹਿਲੀ ਗੱਲ ਤੇ ਨੋਟ ਕਰ ਆਮ ਆਦਮੀ ਪਾਰਟੀ ਦੇ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦਗੇ ਉਹਨਾਂ ਦਾ ਆਦੀ ਵੀ ਪੈਕਾ ਦਾ ਇਹਨਾਂ ਕਾਲ ਵੀ ਪੈਕਾ ਆ ਜੀ ਨੋਟ ਕਰ ਇਹ ਗੱਲ ਪਾਰਟੀ ਨੂੰ ਇਹਦਾ ਮਰਦਾ ਪਲਾਟ ਕਾਨੂੰਨੀ ਕੱਢੀ ਨੇ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਕਾਨੂੰਨੀ ਉਹਨਾਂ ਦੇ ਕਰਨ ਦੇ ਆ ਕੇ ਦੇਖ ਨੂੰ ਪਾਵੇ ਜੋ ਬਲ ਨਹੀਂ ਹੁੰਦੇ ਨਾਂਬੇ ਬਾਜੀ ਬੰਗ ਕਰੋ ਯਾਰ ਹੱਲੇ ਜਾਓ ਗਲੌਬ ਤੇ ਜਾਓ ਸਰਦੀ ਗਲੌਬ

ਲੱਖਾਂ ਦੇ ਚਲਬਾਹਾਂ ਵਿੱਚ ਬੰਦਿਆਂ ਜਾਂਦੀਆਂ ਪੈਰ ਉੱਜਾ ਜਾਂਦਾ ਉਹ ਤਾਂ ਮੁੜਦੇ ਉਹਨਾਂ ਦਾ ਤਾਂ ਕੰਮ ਹੀ ਹੈ ਉਹ ਨਾ ਬੰਦੇਰੇ ਬੰਦਦੇ ਆਂਗਸ ਨੇ ਕਾਲੀਗਾਨੇ ਭਾਜੀਪੀ ਆਉਣ ਇੱਕ ਗੱਲ ਯਾਦ ਰੱਖੋ ਜਿਹੜਾ ਬੰਦਾ ਧੋਖਾ ਕਰਦਾ ਸਹਿ ਉਹ ਗੁੱਜੇ ਦਾ ਨੁਕਸਾਨ ਘੱਟ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਉਹ ਜਿੰਨਾਂ ਨੇ ਆ ਸਵੈਟਿਕ ਧੋਖਾ ਕੀਤਾ ਸੋਚੋ ਨਹੀਂ ਦਈ ਬਈ ਉਹ ਜੀ ਪੰਜ ਸੌ ਮਹੀਨਾ ਕੱਤਾ ਜੀ 10 ਦਸਤਾ ਜੀ ਹਾਸਤੀ ਦੇ ਦਿੱਤੇ ਨੰਬਰ ਤੇ ਆ ਗਏ ਯਾਰ ਤੇ 60 ਹਜ਼ਾਰ ਵੋਟ ਕਿੱਥੇ ਕਿਹੜਾ ਹਾਲ ਕਿਥੋਂ ਕਿਥੋਂ ਦੇ ਕਿੱਥੇ ਆਏ ਆਪਾ ਆਪਾਂ ਨੂੰ ਆਪਾਂ ਕਮੰਡਾ ਨਾ ਛੋੜੋ ਜੋ ਹੋ ਗਿਆ ਛੱਡ ਦਿਓ ਪਿੱਛੇ ਉਹ ਦਿਆ ਜੀ ਛੱਡ ਦਿਓ ਪਿੱਛੇ ਕੁਬੇ ਦੀ ਇੱਕ ਬੇਨਤੀ ਜੇ ਆਮ ਆਦਮੀ ਪਾਰਟੀ ਨਾਲ ਜੁੜਿਓ ਕਹੇ ਬੰਦੇ ਨਾਲ ਜੁੜਿਓ ਪਹਿਲੀ ਗੱਲ ਤੇ ਨੋਟ ਕਰੋ ਆਮ ਆਦਮੀ ਪਾਰਟੀ ਦਾ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦਗੇ ਉਹਨਾਂ ਦਾ ਅੱਜ ਵੀ ਪਿੱਛ ਨਾਲੇ ਤੇ ਕੱਲ ਵੀ ਪਿੱਛ ਜਾਵਾ ਜੇ ਨੋਟ ਕਰੋ ਉਹ ਅੱਡੀ ਦੇ ਵਿੱਚ ਕਹਿਣ ਦੀ ਗੱਲ ਦੇ ਬਣਾਈ ਆ ਯਾ ਭਗਵੰਤ ਮਾਣ ਜੀ ਨੇ ਬਣਾਈ ਆ ਇਹ ਗੱਲ ਬਾਤ ਜੀ ਨੇ ਇੱਧਾ ਮਾਰਦਾ ਪਲਾਟ ਕੋਈ ਨਹੀਂ ਦਿੱਤੀ ਨੇ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਕੌਣੀਆਂ ਉਹ ਨਹੀਂ ਕਰਦੇ ਜਾ ਕੇ ਦੇਖੂ ਪਾਵੇਂ ਜੋ ਬਲਦੀ ਹੋਵੇ ਰਾਮੇ ਬਾਜੀ ਬੰਦ ਕਰੋ ਯਾਰ ਥੱਲੇ ਜਾਓ ਗਲੌਂਡ ਤੇ ਜਾਓ ਸੱਦੀ ਗਲੌਂਡ ਤੇ ਜੀਰੋ ਤੇ ਅੱਪਾ ਗਲੌਂਡ ਤੇ ਨਹੀਂ ਜਗ ਹੈ ਐਵੇਂ ਨਾ ਮਾਰੀ ਤੋ ਆਪਣੇ ਆਪਣਾ ਆਪ ਦੇਖੋ ਜੀ ਵਾਈ ਵਾਹ ਬੁਰੀ ਇਲੈਕਸ਼ਨ ਦੇ ਵਿੱਚ ਵਾਈ ਵਾਹ ਜੀ ਦੇ ਪੀੜਾ ਕੈਂਡੀਡੇਟ ਸੰਤੂ ਹੀ ਨਾਲੇ ਹਲਕੇ ਜਿਹਾ ਵਾਈ ਵਾਹ ਮੈਨੂੰ ਰੋਲ ਮਾਸਤੇ ਬਾਰੀ-ਬਾਰ ਹਯਾਰਾ ਨੇ ਕਰੋੜਾ ਪਈਏ ਬੰਦੇ ਉੱਤੇ। ਬਸ ਸੱਤ ਪਤਾ ਸੀ। ਪਤਾ ਸੀ ਕਿ ਜੇ ਦੁਸ਼ਮਣ ਤੈ ਕਰੂਗਾ ਪਹਿਲਾਂ ਆਪਣਾ ਕਿਲਾ ਸਾਹ ਤੇ ਰੱਖਿਆ ਕਿ ਦੂਜਾ ਜੰਮਰ ਦੀ ਤੈ ਕਰੂ। ਸਾਡਾ ਆਪਣੇ ਕਿਲੇ ਮਜ਼ਬੂਤ ਕਰੋ। ਕਿਲੇ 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 ਮਜ਼ਬੂਤ ਕਰੋ। ਗੱਲਾਂ ਨਾ ਕਰੋ। ਕਿਲੇ ਦੀ ਲੋੜ ਹੈ। ਲੱਖਾਂ ਦੇ ਚ slabਾਂ ਵੀ ਬੰਦੀਆਂ ਜਾਂਦੀਆਂ ਜਾਂਦਾ। ਉਹ ਤੇ ਬੜਦੇ। ਉਹਨਾਂ ਦਾ ਤਾਂ ਕੰਮ ਹੀ ਹੈ। ਉਹਨਾਂ ਦਾ ਬਟੁਰਾ ਬਟੁਰਾ। ਆਗਰਸ ਨੇ ਕਾਲੀਆਂ ਨੇ ਭਾਜੀਪੀ ਵਾਲਿਆਂ ਨੇ। ਕਰੋੜਾ ਪਈਏ ਬੰਦੇ ਕਲਮੂ ਕੋ ਦੱਸਣ ਗਿਆ ਸੀਗਾ। ਤੇ ਜਿਹੜੀ ਪੀਆਲ ਨੇ 35 ਕਰੋੜ ਰੁਪਏ ਬਣ ਗਿਆ ਉਹ ਮੰਦਰ ਕੇ ਸਾਥ ਕੋਈ ਗੱਲ ਨਹੀਂ ਉਹਦੋਂ ਤੋ ਬਜਰਾ ਕਿੱਦਾ ਇਹੀ ਨਹੀਂ ਸੁੱਟਦਾ ਸੀ ਉਹਦਾ ਹੱਲ ਨਹੀਂ ਕਰਦਾ ਸਾਬ ਸਿੱਕਦਾ ਬਜਰਾ 19 ਦੇ ਵਿੱਚ ਅਲਵਿੰਗ ਕੇਰਿਆ ਜੀ ਆਪ ਜੀ ਨੇ ਕਿਹਾ ਕਿ ਫਤਿਹ ਕਾ ਬੰਮੇ ਲੱਖ ਲੱਭੀ ਬਹੁਤ ਹਨ ਜੀ ਵੋਟ ਦੀ ਪੈਣੀ ਕੋਈ ਇਹਦੇ ਪਾਰਟੀ ਬਚਾਉਣੀ ਹੈ ਪਾਰਟੀ ਕਰਕੇ ਤੁਹਾਨੂੰ ਲੱਖ ਲੱਭੇ ਕੋ ਆਪਾਂ ਲੱਖ ਲਰੇ ਪੰਚ ਸਾਲ 21 ਕਿਹੜਾ ਦਾ ਕਰੀ ਵੋਟ ਪਈ ਸਿਰਫ 21 ਆਪਾਂ 55 ਸਾਲਾਂ ਕਿੱਥੇ ਆ ਗਏ 5 ਸਾਲ ਦੇ ਵਿੱਚ ਸਭ ਉਨੀ ਤੋਂ ਲੈ ਕੇ ਚਵੀ ਤੱਕ ਅਪਾ 21 ਤੋਂ ਉਹ ਲੱਖ ਉਪਰ ਆ ਜਾਂਦੇ ਸਾਡੇ ਖਿਲਾਫ ਕਿਹੜਾ ਖੜਾ ਵੱਡਾ ਮੋਹਤਾ ਸੀਗਾ ਵੀ ਸੋਚਣਾ ਪਉਦ ਸਿਰ 22 ਲੱਖ 22 ਲੱਖ ਵੋਟਾਂ ਦੀ ਹੋਣ ਲੋੜ ਸੀ ਜੇਪਾ ਜੇਪ ਦੇ ਜੇਤੂ ਦੀ ਨਾ ਕੋਲ 22 ਲੱਖ ਵੋਟਾਂ ਦੀ ਲੋੜ ਸੀ ਬਹੁਤੀ ਕੋਈ ਲੰਮੀ ਛੋਟੀ ਗੱਲ ਨਹੀਂ ਬਸ ਇਹ ਵੇਖ ਬਕਰ ਇਹ ਪਤਾ ਜਿੰਦਗੀ ਦੇ ਕਿਈ ਵਾਰ ਕੋਈ ਬੂੜੀਆਂ ਹੁੰਦੀਆਂ ਇਹਦਾ ਇਸੇ ਦਾ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਉਹ ਮਜਬੂਰੀ ਪੋਲਿਟੀਕਲ ਮਜਬੂਰੀ ਆਂਦਰੀ ਹੈ ਫੇ ਬਾਦਾਂ ਨੂੰ ਵੀ ਪੈਰ ਤੇ ਪੈਰ ਲਾ ਕੇ ਤੁਰਨਾ ਪੈਂਦਾ ਅੱレ ਇੱਕ ਗੱਲ ਯਾਦ ਰੱਖੋ ਜਿਹੜਾ ਬੰਦਾ ਧੋਖਾ ਕਰਦਾ ਸਹਿਬ ਗੁੱਜੇ ਦਾ ਨੁਕਸਾਨ ਕਰਤ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਹੋ ਜਿਨ੍ਹਾਂ ਨੇ ਐ ਸੁਰੱਖਿਤ ਧੋਖਾ ਦਿੱਤਾ ਸੋਚੋ ਨਹੀਂ ਵੀ ਰਵੇ ਉਹ ਜੀ ਪੰਜ ਸਾਹਿਬ ਨੇ ਆਹ ਹਫਤਾ ਦੀ ਆਹ ਹਫਤਾ ਦੀ ਅਪਸਿੱਤੇ-ਬਿੱਤੇ ਨੰਬਰ ਤੇ ਆ ਗਏ ਯਾਰ ਫੇ 60000 ਵੋਟ ਕਿੱਥੇ ਪਿਲਾ ਹਜ਼ਾਰ ਫੇ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪ